ਦੁਪਹਿਰ ਦੀ ਤਪਦੀ ਗਰਮੀ, ਸੜਕਾਂ ਅੱਗ ਵਾਂਗ ਤਪ ਰਹੀਆਂ ਸਨ। ਕਾਲੀ ਚਮਕਦਾਰ ਕਾਰ ਧੂੜ ਚੀਰਦੀ ਦੌੜ ਰਹੀ ਸੀ। ਅੰਦਰ ਅਨੀਲ ਮਾਥੁਰ, ਸ਼ਹਿਰ ਦਾ ਸਭ ਤੋਂ ਵੱਡਾ ਬਿਜ਼ਨਸਮੈਨ। ਕੋਠੀਆਂ, ਕਾਰਾਂ, ਨੌਕਰ, ਹਰ ਦੌਲਤ ਉਸ ਦੇ ਪੈਰਾਂ ਹੇਠ। ਪਰ ਚਿਹਰੇ 'ਤੇ ਬੇਚੈਨੀ, ਅੱਖਾਂ ਸਿਰਫ਼ ਘੜੀ 'ਤੇ। ਅਚਾਨਕ ਕੜ-ਕੜ-ਕੜ ਠੱਪ। ਕਾਰ ਸੜਕ 'ਤੇ ਰੁਕ ਗਈ। ਡਰਾਈਵਰ ਨੇ ਘਬਰਾਹਟ ਨਾਲ ਬੋਨਟ ਖੋਲ੍ਹਿਆ, ਪਰ ਕਾਰ ਜਿਵੇਂ ਕਹਿ ਰਹੀ ਸੀ, ਅੱਜ ਨਹੀਂ ਚੱਲਾਂਗੀ। ਅਨੀਲ ਦੇ ਸੀਨੇ ਵਿੱਚ ਧੜਕਣ ਤੇਜ਼ ਹੋਈ। ਜੇ ਮੈਂ ਦੇਰ ਕਰ ਗਿਆ, ਸਭ ਖ਼ਤਮ ਹੋ ਜਾਵੇਗਾ। ਪਰ ਫਿਰ ਉਸ ਦੀ ਨਿਗਾਹ ਸੜਕ ਦੇ ਕਿਨਾਰੇ ਪਈ। ਇੱਕ ਪੁਰਾਣਾ ਬਰਗਦ ਦਾ ਰੁੱਖ, ਉਸ ਦੀ ਛਾਂ ਹੇਠਾਂ ਇੱਕ ਟੁੱਟਾ ਰਿਕਸ਼ਾ ਤੇ ਉਸ ਰਿਕਸ਼ੇ 'ਤੇ ਇੱਕ ਨੌਜਵਾਨ। ਸੁੱਕਾ ਸਰੀਰ, ਪਾਟੇ ਕੱਪੜੇ, ਅੱਖਾਂ ਬੰਦ, ਪਰ ਬੁੱਲ੍ਹਾਂ 'ਤੇ ਇੱਕ ਧੁਨ, ਹੌਲੀ-ਹੌਲੀ ਗੁਣਗੁਣਾਉਂਦਾ। ਧੁੱਪ, ਗਰੀਬੀ, ਮੁਸ਼ਕਲ ਜਿਵੇਂ ਉਸ ਦੇ ਲਈ ਮੌਜੂਦ ਹੀ ਨਾ ਹੋਵੇ। ਅਨੀਲ ਹੈਰਾਨ ਹੋਇਆ, ਮੇਰੇ ਕੋਲ ਸਭ ਕੁਝ ਹੈ, ਫਿਰ ਵੀ ਮੈਂ ਸੁੱਖ ਨਾਲ ਹੀ ਸੌਂ ਨਹੀਂ ਸਕਦਾ। ਇਸ ਕੋਲ ਕੁਝ ਵੀ ਨਹੀਂ, ਫਿਰ ਵੀ ਇਹ ਇੰਨਾ ਖੁਸ਼ ਕਿਵੇਂ ਹੈ? ਉਸਨੇ ਹੌਲੀ ਜਾ ਕੇ ਕਿਹਾ, ਭਾਈ, ਮੈਨੂੰ ਸਟੇਸ਼ਨ ਛੱਡ ਦੇਵੇਂਗਾ? ਨੌਜਵਾਨ ਨੇ ਅੱਖਾਂ ਖੋਲ੍ਹੀਆਂ, ਮੁਸਕਰਾਇਆ, ਤੀਹ ਰੁਪਏ ਸਾਹਬ। ਰਿਕਸ਼ਾ ਚੱਲ ਪਿਆ, ਪੈਰ ਪੈਡਲਾਂ 'ਤੇ ਚੱਲਦੇ ਗਏ, ਧੂੜ ਉੱਡਦੀ ਗਈ, ਪਰ ਧੁਨ, ਉਹ ਨਹੀਂ ਰੁਕੀ। ਜਿਵੇਂ ਹਰ ਪੈਡਲ ਦੇ ਨਾਲ ਉਹ ਆਪਣੀ ਖੁਸ਼ੀ ਦਾ ਸੁਰ ਵਜਾ ਰਿਹਾ ਸੀ। ਅਨੀਲ ਦੇ ਦਿਲ ਵਿੱਚ ਅਜੀਬ ਅੱਗ ਸੀ। ਮੈਂ ਲੱਖਾਂ ਕਰੋੜਾਂ ਦਾ ਮਾਲਕ ਹਾਂ, ਪਰ ਮੇਰੇ ਅੰਦਰ ਸਿਰਫ਼ ਤਣਾਅ। ਇਹ ਸਿਰਫ਼ ਤੀਹ ਰੁਪਏ ਕਮਾਉਣ ਵਾਲਾ, ਪਰ ਦਿਲੋਂ ਰਾਜਾ। ਉਹਨੇ ਸੋਚਿਆ, ਇਸ ਰਾਜ਼ ਨੂੰ ਖੋਲ੍ਹਣਾ ਹੀ ਪਵੇਗਾ। ਸ਼ਾਮ ਨੂੰ ਉਸਨੇ ਨੌਜਵਾਨ ਨੂੰ ਆਪਣੇ ਬੰਗਲੇ ਬੁਲਾਇਆ। ਰੌਸ਼ਨੀਆਂ ਨਾਲ ਚਮਕਦਾ ਮਹਿਲ, ਸ਼ਾਨਦਾਰ ਮਾਰਬਲ, ਸੋਨੇ ਦੇ ਝੂਮਰ। ਡਾਈਨਿੰਗ ਹਾਲ ਵਿੱਚ ਕਤਾਰਾਂ ਦੀਆਂ ਡਿਸ਼ਾਂ, ਬਿਰਿਆਨੀ, ਮਠਿਆਈਆਂ, ਸੂਪ, ਆਈਸਕ੍ਰੀਮ, ਨੌਕਰ ਲਾਈਨਾਂ ਵਿੱਚ ਖੜ੍ਹੇ। ਅਨਿਲ ਨੇ ਸੋਚਿਆ, ਹੁਣ ਇਹ ਹੈਰਾਨ ਹੋਵੇਗਾ। ਪਰ ਨੌਜਵਾਨ ਸ਼ਾਂਤੀ ਨਾਲ ਬੈਠ ਗਿਆ। ਹਰ ਨਿਵਾਲਾ ਆਰਾਮ ਨਾਲ ਚੱਖਿਆ, ਨਾ ਕੋਈ ਜਲਦੀ, ਨਾ ਕੋਈ ਹੈਰਾਨੀ, ਹੋਠਾਂ 'ਤੇ ਉਹੀ ਧੁਨ। ਅਨਿਲ ਦੇ ਅੰਦਰ ਕੌੜਾਪਨ ਭਰਿਆ। ਇਹ ਦਿਖਾਵਾ ਕਰ ਰਿਹਾ ਹੈ ਜਾਂ ਸੱਚਮੁੱਚ ਇਹ ਸਭ ਤੋਂ ਉੱਪਰ ਹੈ? ਉਸਨੇ ਫੈਸਲਾ ਕੀਤਾ, ਨੌਜਵਾਨ ਨੂੰ ਕੁਝ ਦਿਨ ਬੰਗਲੇ ਵਿੱਚ ਰੱਖੇਗਾ। ਦਿਨ ਲੰਘਦੇ ਗਏ। ਏਸੀ ਵਾਲਾ ਕਮਰਾ, ਵੱਡੇ ਸਕਰੀਨ 'ਤੇ ਫਿਲਮਾਂ, ਨੌਕਰ ਜੁੱਤੀ ਪਹਿਨਾਉਂਦੇ, ਕੋਟ ਲਿਆਉਂਦੇ, ਪਰ ਨੌਜਵਾਨ ਨਾ ਬਦਲਿਆ। ਮੁਸਕਰਾਹਟ ਉਹੀ, ਧੁਨ ਉਹੀ। ਅਨਿਲ ਦਾ ਸਬਰ ਟੁੱਟ ਗਿਆ। ਇੱਕ ਸ਼ਾਮ ਉਹ ਚੀਕਿਆ, ਸੱਚ ਦੱਸ, ਤੂੰ ਖੁਸ਼ ਕਿਵੇਂ ਹੈ? ਤੇਰੇ ਕੋਲ ਕੁਝ ਨਹੀਂ, ਫਿਰ ਵੀ ਇਹ ਧੁਨ ਕਿਉਂ ਨਹੀਂ ਰੁਕਦੀ? ਨੌਜਵਾਨ ਹੌਲੀ ਜਿਹੀ ਹੱਸਿਆ।
"ਸਾਹਬ, ਧੁਨ ਚੀਜ਼ਾਂ ਨਾਲ ਨਹੀਂ ਜੁੜਦੀ, ਇਹ ਅੰਦਰੋਂ ਆਉਂਦੀ ਹੈ। ਜਦ ਅੰਦਰ ਖਾਲੀ ਹੋਵੇ, ਮਹਿਲ ਵੀ ਜੇਲ੍ਹ ਲੱਗਦੇ ਹਨ, ਤੇ ਜਦ ਅੰਦਰ ਭਰਪੂਰ ਹੋਵੇ, ਰਿਕਸ਼ਾ ਵੀ ਰਾਜ ਸਿੰਘਾਸਨ ਬਣ ਜਾਂਦਾ ਹੈ।" ਅਨਿਲ ਦਾ ਦਿਲ ਫਿਰ ਵੀ ਨਹੀਂ ਮੰਨਿਆ। ਉਸ ਨੇ ਉਸ ਨੂੰ ਵਾਪਸ ਉਸ ਦੇ ਰਿਕਸ਼ੇ 'ਤੇ ਛੱਡਣ ਦਾ ਹੁਕਮ ਦਿੱਤਾ। ਕਾਰ ਰੁਕੀ ਬਰਗਦ ਦੀ ਛਾਂ ਹੇਠਾਂ। ਉਹੀ ਟੁੱਟਾ ਰਿਕਸ਼ਾ ਖੜ੍ਹਾ ਸੀ। ਨੌਜਵਾਨ ਹੌਲੀ ਬਾਹਰ ਉਤਰਿਆ, ਬੈਗ ਵਿੱਚੋਂ ਪੁਰਾਣਾ ਕੱਪੜਾ ਕੱਢ ਕੇ ਰਿਕਸ਼ੇ ਨੂੰ ਪਿਆਰ ਨਾਲ ਪੂੰਝਿਆ, ਸੀਟ ਠੀਕ ਕੀਤੀ ਅਤੇ ਬੈਠ ਕੇ ਅੱਖਾਂ ਬੰਦ ਕੀਤੀਆਂ। ਉਹੀ ਧੁਨ ਹਵਾ ਵਿੱਚ ਫੈਲ ਗਈ, ਜਿਵੇਂ ਰੁੱਖਾਂ ਦੇ ਪੱਤੇ ਵੀ ਉਹ ਸੁਰ ਗਾ ਰਹੇ ਹੋਣ। ਕਾਰ ਦੇ ਕਾਲੇ ਸ਼ੀਸ਼ੇ ਪਿੱਛੋਂ ਅਨਿਲ ਦੀਆਂ ਅੱਖਾਂ ਭਿੱਜ ਗਈਆਂ। ਉਸ ਦਾ ਸੈਕਟਰੀ ਹੌਲੀ ਬੋਲਿਆ, "ਸਾਹਬ, ਅਸਲ ਖੁਸ਼ੀ ਇਹੀ ਹੈ। ਜੋ ਬਾਹਰ ਨਾਲ ਵੱਜਦੀ ਹੈ, ਉਹ ਕਦੇ ਟਿਕਦੀ ਨਹੀਂ। ਜੋ ਅੰਦਰੋਂ ਜਨਮ ਲੈਂਦੀ ਹੈ, ਉਸ ਨੂੰ ਨਾ ਦੌਲਤ ਹਿਲਾ ਸਕਦੀ ਹੈ, ਨਾ ਗਰੀਬੀ।" ਅਨਿਲ ਨੇ ਅੱਖਾਂ ਬੰਦ ਕੀਤੀਆਂ ਤੇ ਪਹਿਲੀ ਵਾਰ ਉਸ ਨੂੰ ਵੀ ਅੰਦਰੋਂ ਉਹੀ ਧੁਨ ਸੁਣਾਈ ਦਿੱਤੀ। ਦੋਸਤੋ, ਸਾਡੀ ਇਹ ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਆਪਣੀ ਰਾਏ ਜ਼ਰੂਰ ਦੱਸਣਾ ਅਤੇ ਹੋਰ ਵੀ ਸਾਡੀਆਂ ਵੀਡੀਓ ਦੇਖਣ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਸਾਨੂੰ ਹੋਰ ਪਿਆਰ ਦੇਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।